11 ਜੂਨ ਜੀ, ਦਿਨ ਬੁੱਧਵਾਰ ਤੇ ਸਵੇਰ ਸਵੇਰ ਦਾ ਟਾਈਮ ਹੈਗਾ 6:30 ਦਾ। ਸਾਹਮਣੇ ਜਾਂਦੀ ਆ ਅਲਕਨੰਦਾ। ਤੇ ਰਾਤ ਆਪਾਂ ਬਾਈ ਇੱਥੇ ਹੀ ਤੰਬੂ ਲਾਇਆ ਸੀਗਾ, ਇਸ ਜਗ੍ਹਾ ਤੇ ਲਾਇਆ ਸੀ। ਇੱਕ ਆ ਲਾਇਆ ਪਿਆ ਗਾ ਤੇ ਦੂਜਾ ਕਹਿੰਦੇ ਸਵੇਰੇ ਸਵੇਰੇ ਟੈਂਡ ਫੌੜੀ ਇਕੱਠੀ ਕਰਕੇ ਕਹਿੰਦੇ ਚੱਕ ਕੇ ਵੀ ਲੈ ਗਿਆ ਬਰਾੜ ਬਾਈ। ਇੰਨੀ ਕਾਹਲੀ ਪਤਾ ਨਹੀਂ ਕਿਉਂ ਕਰੀ ਜਾਂਦਾ, ਪਤਾ ਨਹੀਂ। ਤਾਂ ਬਾਈ ਪ੍ਰਵਾਸੀ ਜਿਹੜੇ ਝੋਨਾ ਲਾਉਣ ਵਾਲੇ ਆ, ਉਹ ਆਏ ਬੈਠੇ ਹੈਗੇ ਪਿੰਡ। ਤੇ ਕਹਿੰਦਾ ਮੈਂ ਤਾਂ ਚੱਲਿਆ ਬਾਈ, ਉੱਠਣਾ ਉੱਠ ਖੜੋ। ਤੇ ਕਹਿੰਦਾ ਆਪਣੀ ਹੁਣ ਕੋਈ ਉਹ ਨਹੀਂ ਗੀ, ਕਹਿੰਦਾ ਇੱਥੋਂ ਤੱਕ ਹੀ ਸੀਗੀ ਬਸ। ਕਰਦੇ ਆਂ ਗੱਲਬਾਤ, ਪੁੱਛਦੇ ਆਂਗੇ ਕਿ ਕੀ ਗੱਲਬਾਤ ਹੈਗੀ। ਤੇ ਹਾਂ ਚੋਬਰਾ, ਆਪਾਂ ਵੀ ਚੱਲੀਏ?
ਚਲੋ।
ਹਨਾ, ਐਸ ਵੇਲੇ ਜੇ ਤੁਰਿਆ ਜਾਵੇ ਤਾਂ ਵਧੀਆ, ਪੈਂਡਾ ਵਧੀਆ ਨਿਕਲ ਜਾਂਦਾਗਾ। ਤੇ ਇਧਰ ਬਾਈ ਨੂੰ ਥੱਲੇ ਚਾਰ ਕੱਪ ਚਾਹ ਦੇ ਕਿਹਾ ਹੋਇਆਗਾ, ਚਾਹ ਚੂ ਪੀ ਕੇ ਦੋ ਚਾਰ ਗੱਲਾਂ ਬਾਤਾਂ ਮਾਰ ਕੇ ਤੇ ਫਿਰ ਤੁਰਦੇ ਆਂ। ਤੇ ਹਾਂਜੀ ਬਾਈ, ਘਰੇ ਜਾਣਾ ਫਿਰ ਤੇ ਕੀ ਗੱਲਬਾਤ ਹੈ, ਕਿਵੇਂ ਜੇ ਲੱਗਦਾ ਹੈ?
ਘਰੇ ਤਾਂ ਯਾਰ ਮਜਬੂਰੀ ਜੀ ਹੈ, ਨਹੀਂ ਤਾਂ ਜਾਣ ਦਾ ਜੀ ਨਹੀਂ ਕਰੀ ਜਾਂਦਾ।
ਤੇ ਕਦੋਂ ਆ, ਕਿੰਨੀ ਤਰੀਕ ਨੂੰ ਆਏਗਾ ਮੁੜ ਕੇ?
23 ਨੂੰ ਬਰਾਤ ਹੈ, ਤੇ 24 ਨੂੰ, 25 ਨੂੰ ਚੜ੍ਹ ਜੂ ਉਧਰੋਂ।
25 ਨੂੰ ਆ ਜਾਏਗਾ?
ਹਾਂ।
ਠੀਕ ਹੈ, ਠੀਕ ਹੈ, ਓਕੇ, ਚੱਲ। ਕਰਨਪ੍ਰਿਆਗ ਖੜਿਆਂ ਨੂੰ ਟਾਈਮ 7:45 ਹੋ ਗਿਆ ਜੀ, ਤੇ ਟੈਂਡ ਫੌੜੀ ਇਕੱਠੀ ਕਰੀ ਜਾਂਦੇ ਸੀ, ਬੈਗ ਦੀ ਅਦਲਾ ਬਦਲੀ ਜੀ ਕਰੀ ਜਾਂਦੇ ਸੀਗੇ ਤੇ ਫਟਿਆ ਜਿਹਾ ਪਿਆ ਸੀਗਾ। ਸਾਹਮਣੇ ਉਹ ਗੱਡੀ ਖੜੀ ਆ ਤੇ ਇੱਧਰ ਸੰਗਤਾਂ ਖੜੀਆਂ, ਪਟਿਆਲੇ ਤੋਂ ਆਈਆਂ ਗੀਆਂ। ਤੇ ਘੰਟਾ ਸਾਰਾ ਹੋ ਗਿਆ ਵੈਸੇ ਤਾਂ ਸਾਨੂੰ ਗੱਲਾਂ ਬਾਤਾਂ ਮਾਰੀ ਜਾਂਦੇ ਨੂੰ, ਤੇ ਦੋ ਚਾਰ ਗੱਲਾਂ ਬਾਤਾਂ ਮੈਂ ਕਿਹਾ ਵੀਡੀਓ ਦੇ ਵਿੱਚ ਵੀ ਕਰ ਲਈਏ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਿੱਟੂ ਬਾਈ।
ਕੀ ਹਾਲ ਚਾਲ ਹੈ ਜੀ ਪਹਿਲਾਂ?
ਹਾਲ ਚਾਲ ਮਿਲ ਕੇ ਜ਼ਿਆਦਾ ਵਧੀਆ ਹੋ ਗਿਆ, ਸੱਚੀ ਗੱਲ ਕਹੀਏ ਵੀ ਕਿਉਂ ਜਦ ਤੋਂ ਪਟਿਆਲੇ ਤੋਂ ਤੁਰੇ ਤੇ ਵੀ ਬਿੱਟੂ ਦਾ ਬਿਮਾਰ ਹੋਣਾ, ਸੰਦੀਪ ਦਾ, ਹਰਪਾਲ ਦਾ ਮਿਲਣਾ, ਬਰਾੜ ਬਾਈ ਦਾ ਹੋ ਗਿਆ, ਹਨਾ, ਸਾਰਾ ਨਾ ਐਂ ਲੱਗ ਰਿਹਾ ਸੀ ਵੀ ਨਾ ਇੱਕ ਜਿਵੇਂ ਫੈਮਿਲੀ ਜਿਹੀ ਹੁੰਦੀ ਆ ਆਪਣੀ।
ਅੱਛਾ ਜੀ। ਹਾਂਜੀ, ਹਾਂਜੀ।
ਵੀ ਮੈਨੂੰ ਐਂ ਲੱਗਣ ਲੱਗ ਗਿਆ ਸੀ ਵੀ ਸ਼ਾਇਦ ਅਸੀਂ ਬਹੁਤ ਜ਼ਿਆਦੇ ਪਹਿਲਾਂ ਤੋਂ ਜਾਣਦੇ ਹਾਂ। ਫਿਰ ਉਦੋਂ ਤੱਕਰ ਇਹ ਵੀ ਦੇਖਦੇ ਰਹੇ ਵੀ ਕਿਤੇ ਨਾ ਕਿਤੇ ਵੀਰ ਹੋਣੀ ਇਹ ਵੀ ਸਾਨੂੰ ਮਿਲ ਜਾਣ ਬਸ ਕਿਤੇ। ਜਿਵੇਂ ਕਹਿੰਦੇ ਨੇ ਹੁੰਦੇ ਵੀ ਪੁਲਿਸ ਚੋਰ ਨੂੰ ਭਾਲਦੀ ਐ। ਮੈਂ ਕਹਿੰਦਾ ਵੀ ਇੰਨਾ ਜਿਵੇਂ ਜਾਂ ਇਹ ਲਾ ਕੇ ਚੱਲੇ ਟੀਚਿੰਗ ਪ੍ਰੋਫੈਸ਼ਨ ਹੈ ਸਾਡਾ, ਵੀ ਹੁਣ ਨਾ ਕਈ ਵਾਰੀ ਲੱਭਦੇ ਨਹੀਂ ਹੁੰਦੇ ਵੀ ਜ਼ਿਆਦੇ।
ਜਾਂ ਜ਼ਿਆਦਾ ਮਾੜੇ ਜਵਾਕ ਨੂੰ ਵੀ ਕਿਤੇ ਨਾ ਕਿਤੇ ਲੱਭ ਜੇ, ਇਹ ਪਤੰਦਰ ਕੰਮ ਨਹੀਂ ਕਰਕੇ ਲਿਆਉਂਦਾ। ਉਹ ਕੰਮ ਸਾਡਾ ਤਰ੍ਹਾਂ ਮਰਜੀ ਵੀ ਬਿੱਟੂ ਆਉਣੀ ਇਹ ਲੱਭ ਜਾਣ ਕਿਤੇ ਬਸ, ਵੀ ਕਹੇ ਜੇ ਨੇ, ਕੀ ਨੇ, ਕਿਵੇਂ ਨੇ, ਵੀ ਮਨ 'ਚ ਇੰਨੇ ਕੁਐਸਚਨ, ਸਵਾਲਾਂ ਦੇ ਜਵਾਬ, ਜਿਵੇਂ ਐਂਪ ਦੇ ਆਪ ਦੇ ਨਾਲ ਆਪਾਂ ਕਸਮਕਸ ਜੀ 'ਚ ਫਿਰਦੇ ਹੁੰਨੇ ਆ, ਉਹ ਫਿਰ ਰਹੇ ਸੀ ਅਸੀਂ। ਸਾਨੂੰ ਐਂ ਲੱਗ ਰਿਹਾ ਸੀ ਵੀ ਇਹ ਯਾਰ ਮੁੰਡੇ ਕਿਵੇਂ ਇੰਨੀ ਹਿੰਮਤ ਜੀ ਜਟਾਈ ਜਾਂਦੇ ਨੇ। ਕੀ ਕਹੀਏ, ਇਹਨਾਂ ਦੇ ਪਾਏ ਹੋਏ ਬਲੌਗਾਂ ਤੋਂ ਦੇਖ ਕੇ, ਕਿਉਂ ਮੇਰੇ ਗੋਡਿਆਂ ਦੀ ਥੋੜੀ ਜਿਹੀ ਦਿੱਕਤ ਰਹਿੰਦੀ ਹੈ, ਮੈਨੇ ਸੋਚਿਆ ਵੀ ਮੇਤੋਂ ਨਹੀਂ ਜਾਇਆ ਜਾਣਾ, ਪਰ ਇਹਨਾਂ ਦੇ ਬਲੌਗ ਦੇਖ ਕੇ ਮੈਨੂੰ ਇਹ ਮਹਿਸੂਸ ਹੋ ਗਿਆ ਵੀ ਨਹੀਂ, ਵੀ ਵਗ ਜਾਂਗੇ, ਔਖੇ ਸੌਖੇ ਵਗ ਜਾਂਗੇ, ਪਰ ਵਗ ਜਾਂਗੇ। ਕਿਉਂਕਿ ਨੈਗੇਟਿਵ ਬੋਲਣ ਵਾਲੇ ਬਹੁਤ ਤੇ ਬਹੁਤ ਬਲੌਗ ਦੇਖੇ, ਇੰਨੇ ਬਲੌਗ ਦੇਖੇ, ਹਰ ਇੱਕ ਦੇ ਵਿੱਚ ਕੋਈ ਕੀ ਕਹਿ ਰਿਹਾ, ਮੀਂਹ ਪੈ ਰਿਹਾ ਜੀ, ਜੇ ਹੈ ਵੋ ਹੈ।
ਹਾਂਜੀ।
ਹੂੰ
ਇਹ ਬਾਈ ਨਾ ਜਿਹੜੀ ਆ ਪਿੱਛੇ ਹੀ ਥੋੜੇ ਦਿਨ ਖਬਰ ਫੈਲਾਈ ਸੀ, ਉਹ ਅਫਵਾਹ ਸੀਗੀ ਕਿ ਬਈ ਬਰਫ਼ ਵਾਲੀ ਪੈ ਗਈ।
ਹੂੰ ਹੂੰ ਹੂੰ
ਹਾਲਾਂਕਿ ਬਈ ਤੁਸੀਂ ਜਾਓਗੇ ਉੱਥੇ ਫੌਜ ਲੱਗੀ ਹੋਈ ਆ, ਥੋੜਾ ਗਲੇਸ਼ੀਅਰ ਦਾ ਜਿਹੜਾ ਰਾਹ ਬਣਾਇਆ ਸੀ ਉਹ ਐਂ ਢਿੱਗ ਜੀ ਡਿੱਗੀ ਸੀ ਥੋੜਾ ਜਿਹੀ ਬਈ, ਇੰਨੀ ਇੰਨੀ ਕੁ ਬਰਫ਼ ਸੀ ਆਪਣੇ ਲੱਖ ਲੱਖ।
ਹੂੰ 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 ਹੂੰ
ਉਹ ਨਾਲ ਦੀ ਨਾਲ ਫੌਜ ਨੇ ਉਹ ਬੇਲਚੇ ਜਿਹੇ ਹੁੰਦੇ ਆ, ਉਹਨਾਂ ਨਾਲ ਸਾਫ਼ ਕਰਤੀ।
ਹੂੰ ਹੂੰ
ਬਰਫ਼ ਜ਼ਰੂਰ ਡਿੱਗਦੀ ਰਹੀ, ਪਰ ਬਈ ਉਹ ਵੀ ਆਪਣਾ ਉਹ ਰਾਹ ਬੰਦ ਹੋਣ ਵਾਲੀ ਕੋਈ ਗੱਲ ਨਹੀਂ ਸੀਗੀ ਤੇ ਸੋਹਣੀ ਚੱਲ ਰਹੀ ਯਾਤਰਾ ਬਈ।
ਹੂੰ। ਬਿਲਕੁਲ, ਬਸ ਕਹਿ ਦਈਏ ਇਹ ਚੱਕ ਕਰਕੇ ਅਸੀਂ ਲੱਭਦੇ ਲੱਭਦੇ ਇੱਥੇ ਰੁਦਰ ਪ੍ਰਯਾਗ ਲਵੇ ਪਿੱਛੇ ਅਸੀਂ ਰੁਕੇ, ਮੈਂ ਕਿਹਾ ਵੀ ਹੋਣਗੇ ਹੋਣਗੇ। ਨਾਲ ਨਾਲ ਗੱਡੀ 'ਚ ਬੈਠਦੇ ਸਾਰ ਜਦ ਵੀਡੀਓ ਲਾਈ ਬਿੱਟੂ ਦੀ, ਕਹਿ ਦਈਏ ਵੀ ਇੱਥੇ ਕਿਤੇ ਹੀ ਨੇ, ਇਹ ਤਾਂ ਕਨਫਰਮ ਹੈ। ਜਦ ਕਨਫਰਮ ਹੋ ਗਿਆ ਫਿਰ ਉੱਥੋਂ ਕੁ ਅਸੀਂ ਦੇਖਦੇ ਆਉਂਦੇ ਤੇ ਕਹਿ ਦਈਏ ਪਿਛਲੇ ਮੋੜ ਜਿਹੇ ਤੋਂ ਵੀ ਇੱਥੇ ਹੀ ਕਿਤੇ ਹੋਣਗੇ। ਪ੍ਰੀਤ ਨੂੰ ਕਹਾਂ, ਵੀਰ ਨੂੰ ਵੀ ਇੱਥੇ ਹੀ ਰੋਕ ਲੈ ਯਾਰ ਗੱਡੀ, ਬਸ ਇੱਥੇ ਕਿਤੇ ਆਪਾਂ ਲੱਭਦੇ ਹਾਂ ਯਾਰ। ਬਸ ਵੀ ਮਨ 'ਚ ਇੰਨੀ ਜ਼ਿਆਦਾ ਮਤਲਬ ਉਤਸੁਕਤਾ ਜੀ ਬਣੀ ਪਈ ਤੀ ਹੈਗੀ, ਠੀਕ ਹੈ, ਬਸ ਇਹੀ ਦੀ। ਬਾਕੀ ਬਿੱਟੂ ਦੀਆਂ
ਬਾਈ ਯਾਰ ਅਸੀਂ ਵੀ ਰਾਤ ਪਿੱਛੇ ਲੰਗਰ ਲੱਗਿਆ ਹੋਇਆ ਸੀਗਾ ਜੀ, ਉੱਥੇ ਰੁਕਦੇ ਸੀਗੇ ਤੇ ਫਿਰ ਕਰਦੇ ਕਰਾਉਂਦੇ ਜੇ ਇੱਥੇ ਗਾਂਹ ਆ ਗਏ, ਇੱਥੇ ਜਗ੍ਹਾ ਮਿਲ ਗਈ ਆਪਾਂ ਨੂੰ।
ਹਾਂ ਹਾਂ ਠੀਕ ਹੈ। ਇਹ ਤਾਂ ਮੈਂ ਕਹਿੰਦਾ ਜਗ੍ਹਾ ਤੁਹਾਨੂੰ ਨਹੀਂ ਤੀ ਮਿਲਦੀ, ਟੈਨਸ਼ਨ ਸਾਲੀ ਸਾਨੂੰ ਹੋ ਜਾਂਦੀ ਤੀ ਵੀ ਵੀ ਇਹ ਕਿੱਥੇ ਵਿਚਾਰੇ ਕਿਵੇਂ ਰਹਿਣਗੇ, ਕਿੱਥੇ ਰਹਿਣਗੇ। ਵੀ ਊਂ ਵੀ ਮੁੰਡੇ ਵੀ ਹੁਣ ਐਂ ਕਹਦੇ ਵੀ ਕਹਿ ਰਹੀ ਨਹੀਂ ਇਹ, ਠੀਕ ਹੈ, ਵੀ ਸਾਡੇ ਵਰਗੇ ਥੋੜ੍ਹਾ ਜਿਹਾ ਵੱਧ ਖਾਣ ਪੀਣ ਵਾਲੇ ਆ, ਠੀਕ ਹੈ, ਵੀ ਮੁੰਡੇ ਵੀ ਇਹ ਨਰਮ ਨਰਮ ਜਿਹੇ ਮੁੰਡੇ ਨੇ, ਵੀ ਕਿੱਥੇ ਕਿਵੇਂ ਕਰਨਗੇ ਇਹ, ਕੀ ਹੱਲ ਕੀ ਕਰਨਗੇ।
ਹਾਂਜੀ ਹਾਂਜੀ।
ਵੀ ਬਿਮਾਰ ਇਹ ਹੋਏ, ਟੈਨਸ਼ਨ ਸਾਨੂੰ ਵੀ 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 ਕਿਤੇ ਇਹ ਜ਼ਿਆਦਾ ਬਿਮਾਰ ਨਾ ਹੋ ਜਾਣ, ਐ ਨਾ ਹੋ ਜੇ, ਵੋ ਨਾ ਹੋ ਜੇ।
ਉਹ
ਮੈਂ ਕਹਿੰਦਾ ਹਜ਼ਾਰਾਂ ਸਵਾਲ ਨਾਲ ਦੀ ਨਾਲ ਖੜਾ ਹੋ ਜਾਂਦਾ ਸੀ ਸਾਡੇ ਲਈ।
ਹਾਂਜੀ। ਠੀਕ ਹੈ ਜੀ। ਤੇ ਵੈਸੇ ਬਾਈ ਇੱਧਰ ਦੇ ਲੋਕ ਵੀ ਵਧੀਆ ਹੈਗੇ, ਹੈਲਪ ਵਧੀਆ ਕਰਦੇ ਹੈਗੇ ਲੋਕ।
ਨਹੀਂ, ਇਹ ਗੱਲ ਸਹੀ ਹੈ, ਸਹੀ ਹੈ ਗੱਲ।
ਹਾਂਜੀ।
ਬਾਕੀ
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਦੇਖ ਕੇ ਇੱਕ ਮੇਰਾ ਮੈਸੇਜ ਹੈ ਵੀ ਕਈ ਵਾਰ ਬੱਚਿਆਂ ਨੂੰ ਲੱਗਦਾ ਹੁੰਦਾ ਵੀ ਅਸੀਂ ਕੁਛ ਕਰ ਨਹੀਂ ਸਕਦੇ ਜ਼ਿੰਦਗੀ ਦੇ ਵਿੱਚ। ਜ਼ਰੂਰੀ ਨਹੀਂ ਹੈਗਾ ਸਾਡੇ ਕੋਲੇ ਪੈਸਾ ਹੋਵੇ, ਅਸੀਂ ਬਹੁਤ ਵਧੀਆ ਘਰ ਤੋਂ ਹੋਈਏ। ਜੇ ਆਪਣੇ ਅੰਦਰ ਜਜ਼ਬਾ ਹੈ ਨਾ, ਤਾਂ ਅਸੀਂ ਕੁਛ ਵੀ ਕਰ ਸਕਦੇ ਹਾਂ। ਇਹ ਹੌਸਲਾ ਲੈ ਕੇ ਤੁਸੀਂ ਘਰੋਂ ਤੁਰੇ ਹੋ, ਠੀਕ ਹੈ, ਪਰਮਾਤਮਾ ਤੁਹਾਡੀ ਮਿਹਨਤ ਨੂੰ ਜ਼ਰੂਰ ਸਫਲ ਕਰੂਗਾ। ਐਵੇਂ ਹੀ ਲੱਗੇ ਰਹੋ, ਮਿਹਨਤ ਕਰੋ, ਠੀਕ ਹੈ। ਜ਼ਰੂਰੀ ਨਹੀਂ ਹੁੰਦਾ ਬਹੁਤ ਪੜ੍ਹਿਆ ਲਿਖਿਆ, ਪਰਮਾਤਮਾ ਨੇ ਕਿਸੇ ਨਾ ਕਿਸੇ ਦੇ ਵਿੱਚ ਹਰ ਇੱਕ ਗੁਣ, ਹਰ ਇੱਕ ਦੇ ਵਿੱਚ ਕੋਈ ਨਾ ਕੋਈ ਗੁਣ ਦਿੱਤਾ ਵਿਆ ਹੁੰਦਾ। ਬਸ ਇਹ ਹੁੰਦਾ ਹੈ ਵੀ ਆਪਾਂ ਉਸ ਹਿੰਮਤ ਨੂੰ ਬਣਾ ਕੇ ਰੱਖੋ, ਕਦੇ ਵੀ ਹੌਸਲਾ ਨਾ ਹਾਰੋ। ਹੁਣ ਇਹ ਹੁੰਦਾ ਹੈ ਵੀ ਤੁਸੀਂ ਹੌਸਲਾ ਨਾ ਹਾਰਿਓ, ਐਵੇਂ ਹੀ ਤੁਸੀਂ ਆਪਣਾ ਹੈ ਨਾ ਜੋ ਵੀ ਕਦਮ ਚੱਕਿਆ ਏ, ਆਪਣੀ ਜੋਬ ਨੂੰ ਛੱਡ ਕੇ ਪਹਿਲਾਂ ਤੁਸੀਂ ਨੇ ਹੈ ਨਾ ਉਹ ਸਟੋਰ ਨੂੰ ਛੱਡਿਆ।
ਬਹੁਤ uttarakhand ਵਿੱਚ ਬਹੁਤ ਰਿਸ਼ੀਕੇਸ਼ ਤੱਕ ਆਏ ਕਦੇ ਗਾਹਾਂ ਆਏ ਮੈਨੂੰ ਅੱਜ ਪਤਾ ਨਹੀਂ ਕਿਹੋ ਜਿਹੀਆਂ ਸੜਕਾਂ ਹੋਣਗੀਆਂ, ਕਿਹੋ ਜਿਹਾ ਸਿਸਟਮ ਹੋਊਗਾ ਹਨਾ, ਕਿਉਂਕਿ ਹਿਮਾਚਲ ਦਾ ਬੜੀ ਦੂਰ
ਪਰਮਾਤਮਾ ਵੀ ਹੈ ਅਤੇ ਇੰਨੇ ਲੋਕ ਤੁਹਾਡੇ ਨਾਲ ਜੁੜ ਚੁੱਕੇ ਨੇ ਹੁਣ, ਉਹਨਾਂ ਦੀਆਂ ਦੁਆਵਾਂ ਵੀ ਤੁਹਾਡੇ ਨਾਲ ਨਾਲ ਚੱਲਣਗੀਆਂ, ਠੀਕ ਹੈ। ਇਹੀ ਸ਼ਬਦ ਨੇ ਸਾਡੇ, ਠੀਕ ਹੈ, ਵੀ ਪਰਮਾਤਮਾ ਤੁਹਾਨੂੰ ਕਾਮਯਾਬ ਕਰੇ, ਚੜ੍ਹਦੀ ਕਲਾ 'ਚ ਰੱਖੇ।
ਇਹ ਆ ਕੇ ਹੁਣ ਪਤਾ ਲੱਗਿਆ ਵੀ ਉਹਦਾ ਗੱਲੇ ਹੋਰ
ਤੇ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਸਾਰਿਆਂ ਨਾਲ ਗੱਲਾਂ ਬਾਤਾਂ ਕਰਕੇ, ਧੰਨਵਾਦ ਜੀ।
ਧੰਨਵਾਦ।
ਕਈ ਵਾਰੀ ਦੱਸਿਆ।
ਤੇ ਆਪਣੇ ਵਾਲਾ ਆਹ ਇੱਕ ਝੋਲਾ ਪਾੜ ਗਿਆ ਸੀਗਾ ਤੇ ਸੰਦੀਪ ਘਰੇ ਜਾ ਰਿਹਾ, ਝੋਲੇ ਆਪਾਂ ਉਹਦੇ ਨਾਲ ਬਦਲ ਲਏ। ਜਿਹੜੇ ਸੰਦੀਪ ਵਾਲੇ ਝੋਲੇ ਸੀ ਉਹ ਵਧੀਆ ਪਏ ਸੀਗੇ, ਉਹ ਆਪਾਂ ਆਪਣੇ ਵਾਲੇ ਸਾਈਕਲ ਤੇ ਕਰ ਲਏ, ਤੇ ਜਿਹੜੇ ਆਪਣੇ ਵਾਲੇ ਸੀਗੇ ਉਹ ਸੰਦੀਪ ਵਾਲੇ ਉਹਦੇ ਤੇ ਕਰਤੇ। ਤੇ ਕਿਉਂਕਿ ਘਰੇ ਜਾਊਗਾ ਤੇ ਫਿਰ ਸਵਾ ਲਿਆਊਗਾ। ਤੇ ਮੁੰਡਿਆਂ ਨੂੰ ਬੇਨਤੀ ਹੈ ਬਾਈ, ਛੇਤੀ ਮੁੜਿਆ ਹੀ, ਇਹ ਨਾ ਹੋਏ ਘਰੇ ਆ ਕੇ ਜੀ ਲਾ ਕੇ ਬਹਿ ਜੇ ਲੱਡੂਆਂ 'ਚ, ਹੈਂ ਵਿਆਹ 'ਚ।
ਹਾਂ, ਕਦੇ ਪਕੌੜ ਛੱਡ ਲਏ ਘਰੇ।
ਹਾਂ, ਦੱਸ ਵੀ ਦੇ ਕਿਉਂ ਜਾ ਰਿਹਾ, ਭੈਣ ਦਾ ਵਿਆਹ ਹੈ ਬਈ, ਤਾਰ ਕੇ ਜਾ ਰਿਹਾ।
ਹਾਂ ਹਾਂ, ਦੱਸਤਾ ਦੱਸਤਾ ਦੱਸਤਾ।
ਤੇ ਕੋਸ਼ਿਸ਼ ਮੇਰੀ ਇਹੀ ਰਹੂਗੀ ਕਿ 23 ਤਰੀਕ ਨੂੰ ਬਰਾਤ ਹੈ, 24 ਤਰੀਕ ਨੂੰ ਵਾਪਸੀ ਹੋਣਗੇ ਤੇ 25 ਤਰੀਕ ਨੂੰ ਆਪਾਂ ਉੱਥੋਂ ਗੱਡੀਆਂ ਫੇਰ ਚਾਲੇ ਪਾ ਦਈਏ ਵਾਪਸੀ ਦੇ।
ਚੱਲ ਦੇਖ ਲਾਂਗੇ, 25 ਨੂੰ ਮੁੜ ਦਾਂਗੇ, 26 ਨੂੰ ਮੁੜਦਾ।
25 ਵੀ ਆ ਜਾਊ, 25 ਦੀ ਵਾਲੀ ਦੂਰ ਨਹੀਂ।
ਐ ਨਹੀਂ ਪਤਾ ਕਹਿ ਲੈ ਵੀ 5 ਕੁ ਦਿਨ ਯਾਰ ਹੋਰ ਮਾੜਾ ਢੋਈ ਸਿੱਧੀ ਕਰ ਲਗੇ।
ਹਾਂ, ਵੀ ਲੱਡੂ ਜੇ ਮੁੱਕ ਜਾਣ ਦੇ।
ਹਾਂ,
ਲੱਡੂ ਜੇ ਮੌਕੇ ਆਂਦੇ, ਮਠਿਆਈ ਜੀ ਪਈ ਆ ਅਜੇ
ਤੇ
ਹਾਂ, ਪਸੇਰੀ ਲੱਡੂ ਇਹਨਾਂ ਵਾਸਤੇ ਲੈ ਆਈ ਤੂੰ।
ਕਿਤੇ।
ਲੱਡੂ ਜ਼ਰੂਰ ਲਈ।
ਹਾਂ ਜ਼ਰੂਰ,
ਹਾਂ, ਭਾਰ ਥੋੜਾ ਜਿਹਾ ਲੱਗ ਜੂਗਾ, ਚੱਲ 4-5 ਕਿਲੋ ਵੀ 4 ਦਿਨ ਚੱਲ ਮੂੰਹ ਚੱਲ ਜੂਗਾ।
ਹਾਂ
2 ਕਿਲੋ ਦੇਸੀ ਘੇ
ਦੇਸੀ ਘਿਓ ਵੀ ਲੈ ਕੇ ਆਉਣਾ।
ਤੇ ਬਾਈ ਨਾਲ ਸਫ਼ਰ ਬਾਈ 20-25 ਦਿਨਾਂ ਦਾ ਬੜਾ ਵਧੀਆ ਗੁਜ਼ਰਿਆਗਾ।
ਯਾਦਗਾਰ ਰਹੂਗਾ।
ਤੇ ਫੇਰ ਕਦੇ ਜ਼ਿੰਦਗੀ ਜ਼ਰੂਰ ਮਿਲਾਂਗੇ ਬਾਈ, ਇਦਾਂ ਦੀ ਤਾਂ ਕੋਈ ਗੱਲ ਨਹੀਂ।
ਹਾਂ, ਕਿਸੇ ਰਾਹ ਤੇ ਫੇਰ ਕਦੇ ਇਕੱਠੇ ਚੱਲ ਪਾਂਗੇ ਕਦੇ, ਜਿੱਦੇ ਰੱਬ ਨੇ ਮੌਕਾ ਦਿੱਤਾ।
ਹਾਂ ਹਾਂ,
ਇਹਨਾਂ ਨਾਲ ਵੀ ਮੇਰਾ ਬਹੁਤ ਜੀ ਲੱਗਿਆ ਹੋਇਆ ਸੀ ਬਾਈ, 20-22 ਦਿਨ ਹੋ ਗਏ ਤੇ ਕਾਲਜਾ ਜਿਹਾ ਖੁੱਸੀ ਜਾਂਦਾ ਥੋੜਾ ਜਿਹਾ, ਹੁਣ ਅੱਡੋ ਅੱਡੀ ਰਾਹ 'ਚ ਜਾਂਦੇ ਹਾਂ। ਚੱਲ ਸੰਦੀਪ ਆ ਮੇਰੇ ਨਾਲ, ਇਹ ਜਾਊਗਾ punjab ਵੱਲ ਨੂੰ, ਇਹ ਆਪਦੇ ਘਰੇ ਜਾਊਗਾ ਤੇ ਆਪਾਂ ਆਪਦੇ ਘਰ ਇੱਧਰ ਗੱਡੀ ਖਿੱਚ ਦਿਆਂਗੇ। ਤੇ ਸੋਹਣਾ ਹੋਵੇ ਸਫ਼ਰ ਬਈ ਅੱਗੇ ਵਾਲਾ ਤੁਹਾਡਾ। ਪਿਛਲਾ ਸਫ਼ਰ ਵੀ ਸਾਡਾ ਬਹੁਤ ਸੋਹਣਾ ਨਿਬੜਿਆ, ਬਹੁਤ ਸੋਹਣੀ ਰੱਚ ਕੇ ਜੀ ਬੈਠੀ ਸੀ, ਵਧੀਆ ਸੱਥਰੀ ਪਈ ਸੀ ਸਾਰਿਆਂ ਦੀ। ਤੇ ਅੱਗੇ ਵੀ ਬਾਈ ਸੋਹਣਾ ਪਿਆਰ ਬਣਿਆ ਰਵੇ ਸਾਰੇ ਭਰਾਵਾਂ ਦਾ ਤੇ ਸੋਹਣਾ ਸੁੱਖ ਤੇ ਤੁਹਾਡਾ ਸਫ਼ਰ ਹੋਵੇ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ।
ਚੜ੍ਹਦੀ ਕਲਾ 'ਚ ਰੱਖੇ ਜੀ ਸਾਰਿਆਂ ਨੂੰ। ਤੇ ਸਾਰੇ ਭਰਾਵਾਂ ਦਾ ਬੜਾ ਵਧੀਆ ਮੋਹ ਪ੍ਰੇਮ ਜਿਹਾ ਬਣਿਆ ਹੋਇਆ ਸੀਗਾ, ਟੀਮ ਜੀ ਬਣ ਗਈ, ਪੂਰੀ ਟੀਮ ਬਣੀ ਹੋਈ ਸੀਗੀ ਘੈਂਟ ਗੱਲਬਾਤ। ਤੇ ਚੱਲ ਅੱਗੇ ਵੀ ਹੁਣ ਏਦਾਂ ਹੀ ਰਹੂਗਾ ਬਾਈ, ਤੇ ਫੇਰ ਕਿਸੇ ਮੋੜ ਤੇ ਹਨਾ ਅੱਗੇ ਕਦੇ ਫੇਰ ਜ਼ਰੂਰ ਟੱਕਰਾਂਗੇ।
ਫਿਲਹਾਲ ਇੱਥੋਂ ਆਪਣੇ ਕਰਨਪ੍ਰਿਆਗ ਤੋਂ ਰਸਤੇ ਅੱਡ ਅੱਡ ਹੁੰਦੇ ਹੈਗੇ। ਇਹਨਾਂ ਨੇ ਜਾਣਾ ਇੱਧਰ ਨੂੰ ਤੇ ਆਪਾਂ ਜਾਣਾ ਇੱਧਰ ਨੂੰ।
ਕਰਨ ਅਰਜਨ ਵੱਖ ਹੋ ਗਿਆ ਅੱਜ ਤੁਹਾਡੇ।
ਇਹੀ ਧਿਆਨ ਨਾਲ ਪਾਣੀ ਦੀ ਬੋਤਲ ਟੰਗ ਲਈ।
ਠੀਕ ਆ ਜੀ।
ਠੀਕ ਹੈ ਮਿੱਤਰਾ,
ਹਾਂਜੀ।
ਰੋਬ ਥੋੜਾ ਘੱਟ ਰੱਖਿਆ ਕਰ, ਰੋਬ ਕਰਕੇ ਤੂੰ ਤਕੜਾ ਹੋ ਰਿਹਾ ਹੈਗਾ।
ਚੰਗਾ ਬਾਈ ਨੀਸ਼ੂ, ਓਕੇ, ਫਿਰ ਦੁਬਾਰਾ ਆਪਾਂ
ਠੀਕ ਹੈ ਬਈ ਮਿੱਤਰਾ,
ਚੰਗਾ, ਚੱਲ ਨਿਕਲ ਟਾਈਮ ਸਿਰ ਤਾਂ, ਤੂੰ ਤਾਂ ਜਾ ਯਾਰ, ਤੂੰ ਜਾ।
ਆਜੋ ਆਜੋ। ਮੈਂ ਜਾਵਾਂ, ਉਹ ਪਤਾ ਗੱਲਾਂ ਕੌਣ ਸੁਣਾਊ?
ਠੀਕ ਆ ਜੀ।
ਨਹੀਂ ਨਹੀਂ, ਆ ਫਿਰ ਆ।
ਠੀਕ ਹੈ ਵੀਰੇ।
ਅੱਜ ਮੈਂ ਕੈਂਚੀ ਚਲਾਉਂਗਾ।
ਆ ਜਾ ਆ ਜਾ ਆ ਜਾ ਆ ਜਾ, ਇੱਧਰ ਨੂੰ ਵਗ ਜਾ, ਕਿੱਧਰ ਨੂੰ ਮਰਜ਼ੀ ਵਗ ਜਾ, ਉਧਰ ਵੀ ਆਪਣੇ ਬੰਦੇ ਆ। ਓਕੇ, ਠੀਕ ਆ ਜੀ, ਠੀਕ ਆ। ਤੁਰ ਪਈਆਂ ਬਾਈ ਗੱਡੀਆਂ, ਨਵੇਂ ਰਾਹ ਤੇ ਨਵੇਂ ਸਫ਼ਰ। ਨਾਰਾਇਣ ਬਗੜ ਲਿਖਿਆ ਗਾ 27 ਕਿਲੋਮੀਟਰ ਤੇ ਗੈਰਸੈਣ ਲਿਖਿਆ 48 ਕਿਲੋਮੀਟਰ, ਨੈਨੀਤਾਲ 199। ਤੇ ਆਪਾਂ ਨੂੰ ਬਾਈ ਟਾਈਮ ਤਾਂ ਜ਼ਰੂਰ ਲੱਗੂਗਾ ਜਾਣ ਤੇ, ਪਰ ਆਪਾਂ ਪਟਨਾ ਸਾਹਿਬ ਜ਼ਰੂਰ ਜਾ ਕੇ ਆਵਾਂਗੇ ਗੁਰਦੁਆਰਾ ਸਾਹਿਬ 'ਚ, ਜਿਹੜਾ ਕਿ ਬਿਹਾਰ ਦੇ ਵਿੱਚ ਪੈਂਦਾ ਗਾ। ਇੱਧਰ ਦੀ ਹੁੰਦੇ ਹੋਏ ਹਨਾ ਗਾਂਹ ਹੀ ਉਹ ਰਸਤੇ ਗਾਂਹ ਹੀ ਜਾਂਦੇ ਹੈਗੇ। ਜ਼ਰੂਰ ਟਾਈਮ ਲੱਗੂਗਾ, 20 ਦਿਨ ਵੀ ਲੱਗ ਸਕਦੇ, ਮਹੀਨਾ ਵੀ ਲੱਗ ਸਕਦਾ, ਕੁਛ ਨਹੀਂ ਕਹਿ ਸਕਦੇ। ਤੇ ਆਪਾਂ ਪਟਨਾ ਸਾਹਿਬ ਜ਼ਰੂਰ ਜਾਵਾਂਗੇ। ਇਹ ਪਿੰਡ ਹੈਗਾ ਬਾਈ ਸਿਮਲੀ, ਸਿਮਲੀ ਪਿੰਡ ਦਾ ਨਾਂ ਗਾ। ਤੇ ਇੱਥੇ ਅਸੀਂ ਪਹੁੰਚ ਗਏ ਸੀਗੇ 11:30 ਪਹੁੰਚ ਗਏ ਸੀਗੇ ਸਿਮਲੀ ਪਿੰਡ 'ਚ। ਤੇ ਇਸ ਟਾਈਮ 2 ਵੱਜ ਗਏ। 2 ਕਿਵੇਂ ਵੱਜ ਗਏ? ਇੱਥੇ ਬਾਈ ਅਸੀਂ ਉਹ ਡਾਕਖਾਨਾ ਗਾ, ਇੱਥੇ ਸੌਣ ਦੀ ਜਿਹੜੀ ਝੁੱਟੀ ਲਾਈ ਹੈ। ਹਰਪਾਲ ਤਾਂ ਹਜੇ ਵੀ ਨੀਂਦ 'ਚ ਹੀ ਪਿਆ। ਮੇਰਾ ਲਿਫਾਫਾ ਜਿਹਾ ਇੱਥੇ ਪਿਆ ਸੀ ਜਿਹੜਾ ਮੈਂ ਚੱਕ ਕੇ ਸਾਂਭਤਾ। ਤੇ ਬਾਈ ਜੀ ਚਾਹ ਲੈ ਕੇ ਆਵਾਂ ਕਿ ਕਿਵੇਂ ਅੱਗੇ ਵੱਲ ਆਪਾਂ ਤੁਰਾਂਗੇ? 2 ਵੱਜ ਗਏ ਆ। ਨੀਂਦ ਬਹੁਤ ਹੀ ਬਹੁਤ ਵਧੀਆ ਆਈ ਆ ਨਾ। ਇੱਥੇ ਹੀ ਬਾਈ ਅਸੀਂ ਸੁੱਤੇ ਆਂਗੇ, ਘੱਟੋ ਘੱਟ 11:30 ਤੋਂ ਲੈ ਕੇ 2 ਵਜੇ ਤੱਕ ਅਸੀਂ ਪਾਸਾ ਨਹੀਂ ਲਿਆ ਤਿੰਨਾਂ ਜਣਿਆਂ ਨੇ। ਤੇ ਮੈਂ ਵੀ ਬਸ ਹੁਣੀ ਉੱਠ ਕੇ ਮੂੰਹ ਹੀ ਧੋਤਾ ਗਾ। ਪੱਗ ਝਾੜਦਾ, ਮਾੜੀ ਮਿੱਟੀ ਲੱਗੀ ਪਈ ਆ।
ਕਰਨਪ੍ਰਿਆਗ ਤੋਂ ਬਾਈ ਆਪਾਂ 9 ਕਿਲੋਮੀਟਰ ਆ ਗਏ। ਇੱਥੇ ਲਿਖਿਆ ਹੋਇਆ ਵੀ ਜੇ ਕਰਨਪ੍ਰਿਆਗ ਨੂੰ ਜਾਣਾ ਸਿੱਧਾ 9 ਕਿਲੋਮੀਟਰ, ਤੇ ਇੱਕ ਹੈਗਾ ਨੈਨੀਤਾਲ ਜਿਹੜਾ ਰਸਤਾ ਸਿੱਧਾ ਜਾਂਦਾ ਗਾ, ਤੇ ਇੱਕ ਹੈਗਾ ਬੈਣੀਤਾਲ, ਇਹ ਵੀ ਪਹਾੜੀ ਇਲਾਕਾ ਹੀ ਆ, ਇਹ ਉੱਪਰ ਨੂੰ ਰਾਹ ਜਾਂਦਾ ਗਾ ਇਹਦੇ ਨੂੰ। ਤੇ ਆਪਾਂ ਜਾਣਾ ਇੱਧਰ ਨੂੰ, ਆਪਾਂ ਜਾਣਾ ਗਾ ਬਾਈ ਆਦ ਬੱਦਰੀ। ਇੱਥੋਂ 11 ਕਿਲੋਮੀਟਰ ਹੋਰ ਹੈਗਾ ਆਪਣਾ ਰਸਤਾ, ਤੇ ਅੱਜ ਰਾਤ ਆਪਾਂ ਉੱਥੇ ਹੀ ਰੁਕਾਂਗੇ ਆਦ ਬੱਦਰੀ। ਚਲੋ ਵੀਰ ਜੀ, ਚਲੋ ਚਲੋ ਹੌਲੀ ਹੌਲੀ। ਟਾਈਮ ਬਾਈ 3:30 ਹੋ ਗਏ ਤੇ ਨੈਨੀਤਾਲ ਰਹਿ ਗਿਆ 225 ਕਿਲੋਮੀਟਰ ਤੇ ਗੈਰਸੈਨ ਰਹਿ ਗਿਆ 37 ਕਿਲੋਮੀਟਰ। ਇਹ ਜਿਹੜਾ ਰੋਡ ਆ ਬਾਈ ਆ ਸਿੰਗਲ ਹੀ ਆ, ਇੰਨਾ ਕੁ ਰੋਡ ਹੀ ਹੈਗਾ ਸਾਰਾ ਹਜੇ ਤੱਕ ਜਿੱਥੋਂ ਤੱਕ ਅਸੀਂ ਆਏ ਆ। ਤੇ ਸਾਨੂੰ ਹਜੇ ਤੱਕ ਕੋਈ ਸਵੇਰ ਦੀ ਪੰਜਾਬ ਨੰਬਰ ਗੱਡੀ ਕੀ ਕਹਿਣਾ ਇੱਕ ਅੱਧੀ ਮਿਲ ਗਈ ਹੋਵੇ, ਤੇ ਨਹੀਂ ਕੋਈ ਗੱਡੀ ਮਿਲੀ ਨਹੀਂ ਹੈਗੀ। ਤੇ ਜ਼ਿਆਦਾ ਪੰਜਾਬੀ ਮੁੰਡੇ, ਸਰਦਾਰ ਮੁੰਡੇ ਬਹੁਤ ਮੋਟਰਸਾਈਕਲਾਂ ਤੇ ਬਾਈ ਇੱਧਰ ਨੂੰ ਲੰਘੇ ਹੈਗੇ, ਆਉਂਦੇ ਵੀ ਆ ਤੇ ਜਾਂਦੇ ਵੀ ਆ, ਤੇ ਪਰ ਗੱਡੀ ਦਾ ਸਾਰੀਆਂ uttarakhand ਨੰਬਰ ਹੀ ਸਾਨੂੰ ਦੇਖਣ ਨੂੰ ਮਿਲੀਆਂ ਗੀਆਂ। ਤੇ ਇੱਥੇ ਬੈਠੇ ਸੀ ਬਾਈ 10 ਮਿੰਟ ਨਜ਼ਾਰਾ ਜਿਹਾ ਲਈ ਜਾਂਦੇ ਸੀ ਦਰਖਤਾਂ ਨੂੰ ਦੇਖ ਕੇ। ਤੇ ਸਾਹਮਣੇ ਤੁਹਾਨੂੰ ਮੈਂ ਇੱਕ ਦਿਖਾਵਾਂ, ਆਹ ਲੱਗੇ ਇਹਨਾਂ ਤੇ ਬਾਈ ਆੜੂ ਲੱਗੇ ਹੋਏ ਆ। ਆਹ ਦੇਖੋ ਜੀ, ਇਹ ਆੜੂਆਂ ਦਾ ਦਰਖਤ ਆ ਜੀ, ਆੜੂ ਲੱਗੇ ਹੋਏ ਆ। ਇੱਧਰ ਆ ਕਿੰਨੂਆਂ ਦਾ ਕਿੰਨੂ ਲੱਗੇ ਹੋਏ ਆ ਛੋਟੇ ਛੋਟੇ।
ਉਹ ਥੱਲੇ ਆ ਕੇ ਦੇਖੀ ਬਿੱਟੂ ਕੀ ਲੱਗਿਆ ਹੋਇਆ ਉਹ ਸਾਹਮਣੇ ਦੇਖ।
ਤੇ ਇੱਧਰ ਬਾਈ ਜਿਹੜੇ ਤੁਸੀਂ ਆ ਫੁੱਲ ਦੇਖਦੇ ਹੋ, ਜੇ ਤੁਹਾਡੇ ਯਾਦ ਹੋਵੇ ਜਦੋਂ ਆਪਾਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਨੂੰ ਜਾ ਰਹੇ ਸੀਗੇ ਤਾਂ ਨਿਸ਼ੂ ਨੇ ਨਾ ਇੱਕ ਬੋਤਲ ਜੀ ਲਈ ਸੀਗੀ, ਕਹਿੰਦਾ ਸੀ ਬਰਾਂਸ ਦੇ ਫੁੱਲਾਂ ਦਾ ਜੂਸ ਹੈਗਾ ਉਹ, ਤੇ ਵੀ ਸਰੀਰ ਨੂੰ ਠੀਕ ਹੁੰਦੀ ਹੈ, ਕੋਈ ਬਿਮਾਰੀ ਬਮੂਰੀ ਨਹੀਂ ਲੱਗਦੀ, ਗਰਮੈਸ਼ ਜੀ ਨਹੀਂ ਪੈਂਦੀ ਉਹਦੇ ਨਾਲ। ਤੇ ਇਹ ਬਾਈ ਉਹ ਬਰਾਂਸ ਦੇ ਫੁੱਲ ਆ ਗਏ, ਇਹਨਾਂ ਤੋਂ ਜਿਹੜਾ ਉਹ ਜੂਸ ਜਿਹਾ ਤਿਆਰ ਹੁੰਦਾ, ਇੱਥੋਂ ਆਮ ਹੀ ਤੁਹਾਨੂੰ uttarakhand ਚੋਂ ਉਹ ਬੋਤਲਾਂ ਜੀਆਂ ਜਿਹੜੀਆਂ ਮਿਲ ਜਾਣਗੀਆਂ। ਉਹ ਵੀ ਫੁੱਲ ਹੀ ਆ, ਪਤਾ ਨਹੀਂ ਕਾਹਦੇ ਆ। ਤੇ ਇੱਕ ਗੱਲ ਬਾਈ ਆਪਾਂ ਤੁਹਾਨੂੰ ਦੱਸੀਏ, ਹੁਣ ਜਿਹੜੇ ਆਪਾਂ ਰਾਹ ਤੇ ਚੱਲੇ ਹੋਏ ਆਂਗੇ ਤੇ ਆਪਾਂ ਪਹੁੰਚਣਾਗਾ ਜੀ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ। ਤੇ ਹੁਣ ਪੱਕਾ ਫਾਈਨਲ ਹੋ ਹੀ ਗਿਆ। ਪਹਿਲਾਂ ਨਿਸ਼ੂ ਬਾਈ ਪਤਾ ਨਹੀਂ ਕਿਸੇ ਪਾਸੇ ਹੋਰ ਕਹਿੰਦਾ ਸੀਗਾ, ਅੱਜ ਤਾਂ ਆਪਾਂ ਆਦ ਬੱਦਰੀ ਪਹੁੰਚਣਾਗਾ, ਇੱਥੋਂ ਹੈਗਾ 6-7 ਕਿਲੋਮੀਟਰ ਰਹਿ ਗਿਆ ਤੇ ਆਪਾਂ ਤਾਂ ਜ਼ਿਆਦਾ ਦੂਰ ਪਹੁੰਚਿਆ ਵੀ ਨਹੀਂ ਹੈ ਨਾ। ਤੇ ਅੱਗੇ ਜਿਹੜਾ ਆਪਾਂ ਰੀਠਾ ਸਾਹਿਬ ਜਾਣਾ, ਗੁਰਦੁਆਰਾ ਸ਼੍ਰੀ ਰੀਠਾ ਸਾਹਿਬ, ਤੇ ਘੱਟੋ ਘੱਟ ਬਾਈ 300-325 ਕਿਲੋਮੀਟਰ ਇੱਥੋਂ ਆਰਾਮ ਨਾਲ ਰਸਤਾ ਹੈਗਾ ਗਾ, ਤੇ ਪਹਾੜੀ ਇਲਾਕਾ ਗਾ, ਚੜ੍ਹਾਈ ਵੀ ਹੈ। ਤੇ ਘੱਟੋ ਘੱਟ ਮੇਰੇ ਹਿਸਾਬ ਨਾਲ ਅਸੀਂ ਆਰਾਮ ਨਾਲ ਜਾਵਾਂਗੇ, ਕੋਈ ਜ਼ਿਆਦਾ ਜਲਦਬਾਜ਼ੀ ਨਹੀਂ ਕਰਦੇ, ਤੇ ਸਾਨੂੰ 8-10 ਦਿਨ ਆਰਾਮ ਨਾਲ ਲੱਗ ਜਾਣਗੇ। ਅਸੀਂ ਹੌਲੀ ਹੌਲੀ ਜਾਵਾਂਗੇ, ਕੋਈ ਜ਼ਿਆਦਾ ਕਾਹਲੀ ਨਹੀਂ ਕਰਦੇ।
ਤੇ ਵੀਡੀਓ ਨਾਲ ਤੁਸੀਂ ਬਣੇ ਰਿਹਾ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ ਤੇ ਆਪਾਂ ਦਰਸ਼ਨ ਕਰਕੇ ਆਵਾਂਗੇ ਤੇ ਤੁਹਾਨੂੰ ਵੀ ਸਾਰਿਆਂ ਨੂੰ ਜ਼ਰੂਰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਸਾਹਿਬ ਦੇ। ਹੁਣ ਬਾਈ ਆਪਾਂ ਖੜੇ ਆ uttarakhand ਦੇ ਪਿੰਡ ਭਟੋਲੀ, ਭਟੋਲੀ ਪਿੰਡ ਹੈਗਾ ਤੇ ਥੱਲੇ ਕੁਛ ਕੁ ਘਰ ਹੈਗੇ ਤੇ ਆ ਸਾਹਮਣੇ ਤੁਸੀਂ ਦੇਖੀ ਜਾਂਦੇ ਹੋਗੇ ਇਹ ਫੈਕਟਰੀ ਹੈਗੀ। ਤੇ ਆ ਭਟੋਲੀ ਤੱਕ ਦਾ ਬਾਈ ਹੁਣ ਤੱਕ ਦਾ ਸਫ਼ਰ ਆਪਾਂ ਜਿਹੜਾ ਪੈਦਲ ਹੀ ਕੀਤਾਗਾ। uttarakhand ਦੇ ਵਿੱਚ ਹੁਣ ਤੱਕ ਜਿੰਨਾ ਵੀ ਆਪਾਂ ਹਨਾ ਅੱਗੇ ਨੂੰ ਗਏ ਆ ਬਾਈ ਪੈਦਲ ਹੀ ਗਏ ਆ, ਸਾਈਕਲ ਪੈਦਲ ਹੀ ਲੈ ਕੇ ਜਾਣੇ ਪਏ ਹੈਗੇ। ਤੇ ਆਉਂਦੇ ਹੋਏ ਜਦੋਂ ਵਾਪਸ ਜਾਂਦੇ ਆ ਮਤਲਬ ਇੱਧਰ ਨੂੰ ਢਲਾਣ ਨੂੰ ਤੇ ਕੀ ਕਹਿਣਾ ਵੀ ਮਾੜਾ ਮੋਟਾ ਚੜ੍ਹ ਜਾਈਏ ਫੇਰ ਵਿੱਚ ਦੀ ਕਈ ਵਾਰੀ ਚੜ੍ਹਾਈ ਆ ਜਾਂਦੀ ਆ, ਪਤਾ ਨਹੀਂ ਕਿਉਂ ਸਾਈਕਲ ਰੋੜਨੇ ਹੀ ਪੈਂਦੇ ਹੈਗੇ uttarakhand ਦੇ ਸਾਰੇ 'ਚ। ਤੇ ਆਹ ਹੈਗੀ ਆ ਬਾਈ ਚਾਹ ਦੀ ਫੈਕਟਰੀ, ਸੁੱਕੀ ਚਾਹ ਬਣਦੀ ਆ ਇੱਥੇ ਤੇ ਆਪਾਂ ਵੀ ਚੱਲ ਕੇ ਦੇਖਦੇ ਆ ਤੇ ਨਾਲੇ ਤੁਹਾਨੂੰ ਵੀ ਦਿਖਾਉਣੇ ਆ ਕੀ ਗੱਲਬਾਤ ਹੈ। ਇੱਧਰ ਦੀ ਚੱਲੀਏ, ਚਲੋ ਚਲੋ। ਸੁੱਕੀ ਚਾਹ, ਚਾਹ ਦੇ ਸ਼ੌਕੀਨ ਮੁੰਡੇ ਬਾਈ ਚਾਹ ਦੇਖਣ ਜਾਂਦੇ ਆ। ਆਹ ਲਓ ਬਾਈ,
ਇਹ ਚਾਹ ਦੇ ਸੁੱਕੇ ਪੱਤੇ ਨੇ ਜੀ।
ਆਹ ਬਾਈ ਖੁਰਲੀ ਜੀ ਭਰੀ ਪਈ ਹੈਗੀ, ਇਹ ਚਾਹ ਦੇ ਪੱਤਿਆਂ ਦੀ ਭਰੀ ਪਈ ਹੈਗੀ। ਇਹ ਹਰੇ ਪੱਤੇ ਹੈਗੇ ਚਾਹ ਦੇ ਹੈਗੇ ਸਾਰੇ। ਆਹ ਦੇਖ ਲਓ ਕਿੰਨੀ ਚਾਹ ਹੀ ਚਾਹ ਪਈ ਆ, ਇਹ ਸਾਰੀ ਚਾਹ ਗਈ। ਤੇ ਇਧਰਲੇ ਪਾਸੇ ਤੁਸੀਂ ਦੇਖੋਗੇ ਆਹ ਵੀ ਚਾਹ ਗਈ ਬਾਈ, ਇਹ ਸੁੱਕੀ ਹੋਏ ਆ ਪੱਤੇ ਹੈਗੇ। ਇਹ ਆਹੀ ਜਿਹੜੇ ਹਰੇ ਪੱਤੇ ਹੈਗੇ ਇਹਨਾਂ ਨੂੰ ਸੁਕਾਇਆ ਹੋਇਆਗਾ। ਆਹ ਦੇਖੋ ਕਿਵੇਂ ਮੱਚੇ ਜੇ ਪਏ ਹੈਗੇ ਇਹ। ਤੇ ਕਿਸੇ ਮਸ਼ੀਨਾਂ 'ਚ ਪਾ ਕੇ ਕਰਦੇ ਆ ਬਾਈ ਹਨਾ ਇਹਨਾਂ ਨੂੰ ਪੱਤਿਆਂ ਨੂੰ ਆਪਣਾ ਦੇਖਦੇ ਆ। ਆਹ ਦੇਖੋ ਜਿਹੜੀ ਮੋਟੀ ਚਾਹ ਕਹਿੰਦੇ ਹੁੰਦੇ ਆਪਾਂ ਵੀ ਬਾਈ ਮੋਟੀ ਚਾਹ ਬਰੀਕ ਚਾਹ ਹੁੰਦੀ ਆ ਇੱਕ, ਉਹ ਚਾਹ ਹੈਗੀ ਇਹ। ਚਾਹ ਹੀ ਹੈ। ਆਇਆ ਨਿਸ਼ੂ, ਧੂੰਆਂ ਹੀ ਬਾਹਲਾ ਹੈਗਾ। ਲਓ ਬਾਈ ਥੱਲੇ ਲੱਗੀਆਂ ਹੋਈਆਂ ਮਸ਼ੀਨਾਂ ਤੇ ਪੂਰਾ ਧੂੰਆਂ ਧਾਰ ਹੈਗਾ। ਨੱਕ ਕੀ ਹਾਲ ਹੈ ਜੀ? ਆਹ ਦੇਖੋ ਬਾਈ ਸੁੱਕੀ ਚਾਹ। ਇਹ ਮਤਲਬ ਏਦਾਂ ਪੈਕ, ਇਹਦੇ ਚ ਪੈਕ ਹੋ ਕੇ ਜਾਂਦੀ ਹੈ ਵੀਰੇ? ਹਾਂਜੀ।
अंतर्राष्ट्रीय मार्केट में।
ਆ ਬੱਠਲ ਭਰ ਭਰ ਬਾਈ ਆ ਮਸ਼ੀਨ 'ਚ ਪਾਈ ਜਾਂਦੇ।
ਤੁਹਾਨੂੰ ਸਾਰਾ ਪ੍ਰੋਜੈਕਟ ਦਿਖਾਵਾਂਗੇ ਕਿਹੜੇ ਲੋਟ ਕੀ ਗੱਲਬਾਤ ਇਹ ਕਰਦੇ ਹੈਗੇ। ਇੱਕ ਮਿੰਟ ਰੁਕ ਜਾਓ ਬਾਈ। ਲਓ ਜੀ, ਆਹ ਮਸ਼ੀਨ 'ਚ ਬਾਈ ਬੱਠਲ ਭਰ ਭਰ ਇਹ ਚਾਹ ਦੇ ਪੱਤਿਆਂ ਦੇ ਪਾਈ ਜਾਂਦੇ ਹੈਗੇ। ਹੈਂ, ਤੇ ਆ ਬਾਈ ਸੀਸਾ ਨਾ ਪੂਰਾ ਗਰਮ ਹੈਗਾ। ਆਹ ਇਹ ਚਾਹ ਦੀ ਫੈਕਟਰੀ ਬਾਈ ਸਰਕਾਰੀ ਫੈਕਟਰੀ ਹੈਗੀ ਤੇ ਇਹ ਕਹਿੰਦੇ ਸਾਲ ਦੀ ਬਾਈ ਨਾ 1 ਲੱਖ ਕਿਲੋ ਚਾਹ ਤਿਆਰ ਕਰ ਦਿੰਦੇ ਹੈਗੇ ਇਸ ਫੈਕਟਰੀ ਦੇ ਵਿੱਚ ਇੱਕ ਸਾਲ ਦੇ ਵਿੱਚ। ਤੇ ਇਹ ਪੂਰੇ uttarakhand ਨੂੰ ਬਾਈ ਚਾਹ ਭੇਜਦੇ ਆ ਸੁੱਕੀ, ਤੇ ਨਾਲੇ ਕਲਕੱਤੇ 'ਚ ਵੀ ਇਹ ਇੱਥੋਂ ਇਸ ਫੈਕਟਰੀ ਤੋਂ ਸੁੱਕੀ ਚਾਹ ਜਾਂਦੀ ਹੈਗੀ। ਤੇ ਮਸ਼ੀਨਾਂ ਤੁਹਾਨੂੰ ਸਾਰੀਆਂ ਦਿਖਾਈ ਦਿੱਤੀਆਂ ਹਨਾ, ਕਿੱਦਾਂ ਗਰਮ ਗੱਲਬਾਤ ਜੀ ਹੈਗੀ ਆ ਸਾਰੀਆਂ। ਉਹ ਗਰਮ ਮਸ਼ੀਨਾਂ ਆਈਆਂ ਬਾਈ, ਉਹਨਾਂ 'ਚ ਲਾਈਟਾਂ ਜੀਆਂ ਵੀ ਚੱਲਦੀਆਂ ਆਈਆਂ। ਤੇ ਆਹ ਦੇਖ ਲਓ ਬੋਰੇ ਭਰੇ ਪਏ ਹੈਗੇ ਚਾਹ ਦੇ। ਆਹ ਸਾਰੀ ਸੁੱਕੀ ਚਾਹ ਬਾਈ ਇਹ ਆਹ ਪੂਰੀ ਤਿਆਰ ਹੋਈ ਹੋਈ ਹੈਗੀ ਤੇ ਗਾਹਾਂ ਵੀ ਪੈਕ ਹੋਈ ਪਈ ਆ ਚਾਹ।
ਇਸ ਫੈਕਟਰੀ 'ਚ ਬਾਈ ਆਰਗੈਨਿਕ ਚਾਹ ਜਿਹੜੀ ਤਿਆਰ ਹੁੰਦੀ ਹੈਗੀ ਤੇ ਜਿਹਦਾ ਰੇਟ ਹੈਗਾਗਾ 100 ਰੁਪਏ ਦੀ ਬਾਈ 100 ਗ੍ਰਾਮ ਹੈਗੀ।
1000 ਰੁਪਏ ਕਿਲੋ।
1000 ਰੁਪਏ ਕਿਲੋ ਆ ਤੇ
ਅਸੀਂ ਆਪ ਦੇਖ ਕੇ ਆਏ ਹਾਂ, ਇੱਕ ਨੰਬਰ ਚਾਹ ਸੀ ਜੀ, ਬਹੁਤ ਜ਼ਬਰਦਸਤ ਸੀ।
ਤੇ ਮਹਿੰਗੀ ਵੀ ਕਾਫੀ ਪੈ ਜਾਂਦੇ ਆ, ਪਰ 1000 ਰੁਪਏ ਕਿਲੋ ਚਾਹ ਹੈ, ਬਹੁਤ ਮਹਿੰਗੀ ਚਾਹ ਹੈਗੀ।
ਇਹ ਬਹੁਤ ਮਹਿੰਗੀ ਪੈ ਗਈ।
ਚਾਹ ਫੈਕਟਰੀ ਭਟੋਲੀ। ਤੇ ਹੁਣ ਆਪਾਂ ਜਿਹੜਾ ਜੀ ਅੱਗੇ ਦਾ ਆਪਣਾ ਸਫ਼ਰ ਜਿਹੜਾ ਜਾਰੀ ਕਰ ਦਿਆਂਗੇ। ਚਾਹ 'ਚ ਆਪਾਂ ਬਹੁਤ ਗੇੜੇ ਦੇ ਆਏ ਚਾਹ ਵਾਲੀ ਫੈਕਟਰੀ 'ਚ।
10-12, 10-12 हजार।
कौन सा इधर कौन सी नस्ल है गाय की? राठी गाय आती है इधर कौन सी?
अब ऐसा है कि इंजेक्शन द्वारा तो सर गायों की।
जैसे है गाय तो देसी है आपकी, है ना?
हाँ, जैसे नहीं बोलते हैं कि जर्सी गाय तो वो दुगले में आती।
जर्सी है आपकी, जर्सी? हाँ, जर्सी है, जर्सी।
हाँ, जर्सी।
हमारे उधर होती है, जैसे हमारे उधर वाली
हाँ, तुम्हारे इधर तो इतना इतना चल नहीं पा सकते हैं भाई, तुम्हारे यहाँ की गाय है।
ਲੈ ਲੇਵਾ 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 ਨਹੀਂ ਹੁੰਦਾ, ਵੱਡੇ ਵੱਡੇ ਹੁੰਦੇ।
जब गए मैंने दिल्ली गई, मैं दिल्ली।
ਆ ਜਾ ਆ ਜਾ ਸ਼ੇਰਾ, ਆ ਜਾ ਆ ਜਾ। ਦਮ ਬੜਾ ਚੜਦਾ ਬਾਈ। ਇੱਕ ਤਾਂ ਫੂਕ ਸਾਡੇ ਉਲਟ ਹੈਗੀ, ਮੂਹਰੋਂ ਆਉਂਦੀ ਹੈਗੀ, ਰੋਕੀ ਜਾਂਦੀ ਹੈਗੀ। ਇੱਕ ਚੜਾਈ ਹੈਗੀ, ਪਰ ਕੋਈ ਚੱਕਰ ਨਹੀਂ, ਹੌਲੀ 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 ਹੌਲੀ
ਕੋਈ ਚੱਕਰ ਨਹੀਂ।
ਪਹੁੰਚ ਜਾਂਗੇ, ਹੌਲੀ ਹੌਲੀ ਜੀ, ਕੋਈ ਚੱਕਰ ਨਹੀਂ ਹੈਗਾ। ਬਾਬਾ ਭਲੀ ਕਰੂ। ਟਾਈਮ ਜੀ 7 ਵੱਜ ਗਏ ਆ ਤੇ ਪਿੰਡ ਪੁੱਛਦੇ ਆ ਬਾਈ ਤੋਂ ਕਿਹੜਾ ਪਿੰਡ ਹੈਗਾ। ਫਿਲਹਾਲ ਬਾਈ ਤੋਂ ਕੇਲੇ ਲੈ ਕੇ ਖਾਦੇ ਹੈਗੇ, ਥੋੜੀ ਜਿਹੀ ਮੈਂ ਕਿਹਾ ਐਨਰਜੀ ਆ ਜੂਗੀ। 3 ਕੁ ਕਿਲੋਮੀਟਰ ਆਦ ਬੱਦਰੀ ਰਹਿ ਗਿਆ ਜੀ, 3 3.5 ਕਿਲੋਮੀਟਰ ਆ ਬਸ। ਤੇ ਹਜੇ ਹਨੇਰਾ ਹੋਇਆ ਨਹੀਂਗਾ, ਪਹੁੰਚ ਜਾਂਗੇ ਘੰਟੇ ਡੇਢ ਘੰਟੇ ਤੱਕ। ਤੇ ਪਿੰਡ ਕਿਹੜਾ ਜੀ ਇਹ, ਗਾਉਂ ਕੌਣ ਸਾ ਹੈ? ਹੈਂ, ਉੱਜਲਪੁਰ। ਉੱਜਲਪੁਰ ਆ ਜੀ ਇਹ ਪਿੰਡ ਦਾ ਨਾਂ। ਤੇ ਸਾਹਮਣੇ ਆਉਂਦਾ ਹਰਪਾਲ ਤੇ ਨਿਸ਼ੂ। ਕਿੱਧਰ ਤਾਂ ਚੜੇ ਫਿਰਦੇ ਹੋ?
ਆੜੂ।
ਇਹਦਾ ਬਾਬਾ ਜਮੀ ਕੱਚੇ ਆ ਹਨਾ ਓਏ, ਹੈਂ?
ਓਏ ਉਹ ਖੁਰਮਾਨੀ ਸੀਗੀ ਓਏ, ਉਹ
ਜਿਹੜੇ ਉਹਦੇ ਜੋਸ਼ੀ ਮੱਠ ਸੀਗੇ
ਨਹੀਂ ਖੱਟ ਮਿੱਠ,
ਖੁਰਮਾਨੀ ਸੀ।
ਆਉਂਦੇ ਹੋਏ, ਉਹ ਤਾਂ ਬਹੁਤ ਸਵਾਦ ਸੀਗੇ ਤਾਂ ਯਾਰ।
ਖੱਟ ਮਿੱਠਾ ਜਿਹਾ ਸਵਾਦ ਇਹਨਾਂ ਦਾ, ਸਹੀ ਆ, ਠੀਕ ਆ।
ਛੱਡਣੀ ਨਹੀਂ ਹੈਗੀ ਕੋਈ ਚੀਜ਼, ਕੋਈ ਚੱਕਰ ਨਹੀਂ, ਜਿੱਦਾਂ ਦੀ ਮਰਜ਼ੀ ਆ।
ਆਏ ਹਾਏ, ਕੀ ਕੋੜਾ।
ਸਹੀ ਆ ਯਾਰ, ਖੱਟ ਮਿੱਠਾ ਸਵਾਦ, ਇਹਨੂੰ ਕੀ ਪਤਾ ਯਾਰ।
ਚੱਲ ਮੈਨੂੰ ਕੀ ਦੱਸੀ ਨਾ, ਪਿੰਡ ਲੱਗੇ ਹੋਏ ਆ।
ਸਾਡੇ ਪਿੰਡ ਤੁਹਾਡਾ ਤਾਂ ਸ਼ਹਿਰ ਹੈਗਾ।
ਓਏ ਹੋਏ, ਕਿਹੜੇ ਪਿੰਡ ਚ ਰਹਿਣਾ ਤੂੰ?
ਮਾਤਾ ਦਾ ਪਿੰਡ ਆ ਮੇਰੇ, ਮਾਤਾ ਦਾ ਪਿੰਡ।
ਹੈ?
ਟਾਈਮ ਹੋ ਗਿਆ ਜੀ 7:35 ਤੇ ਇੱਥੋਂ 200 ਮੀਟਰ ਹੈਗਾਗਾ ਉਹ ਸਾਹਮਣੇ ਮੋੜ ਮੁੜ ਕੇ ਬਸ ਮੋੜ ਦੇ ਮੁੜ ਕੇ ਸੜਕ ਨਾਲ ਹੀ ਆਦ ਬਦਰੀ ਆ। ਇਹ ਵੀ ਆਦ ਬਦਰੀ ਦੇ ਵਿੱਚ ਹੀ ਆ ਜਾਂਦਾਗਾ। ਤੇ ਇੱਥੋਂ ਦੇ ਹਰਪਾਲ ਵਰਗੇ ਲੋਕਲ ਬੰਦਿਆਂ ਨਾਲ, ਬਾਈਆਂ ਨਾਲ ਗੱਲ ਕਰੀ ਜਾਂਦੇ ਹੈਗੇ। ਜਿਹੜਾ ਬਣਿਆ ਹੋਇਆ ਗੇਟ ਜਾਂ ਬਾਈ, ਇਹ ਇਹਨਾਂ ਦੇ ਗਰਾਊਂਡ ਦਾ, ਖੇਡ ਦੇ ਗਰਾਊਂਡ ਦਾ ਗੇਟ ਬਣਿਆ ਹੋਇਆ। ਅਸੀਂ ਪੁੱਛਿਆ ਵੀ ਬਾਈ ਇੱਥੇ ਟੈਂਟ ਵਗੈਰਾ ਲਾ ਸਕਦੇ ਹੈਗੇ, ਥੱਲੇ ਉਹ ਸਾਹਮਣੇ ਗਰਾਊਂਡ ਆ। ਇਹ ਕਹਿੰਦੇ ਹਾਂਜੀ ਜ਼ਰੂਰ ਲਾਓ। ਤੇ ਰਾਤ ਨੂੰ ਕਹਿੰਦੇ ਰਾਮਲੀਲਾ ਵੀ ਆ। ਥੱਲੇ ਉਹ ਟੈਂਟ ਵਗੈਰਾ ਲੱਗੇ ਪਏ ਆ, ਸਾਹਮਣੇ ਤੁਹਾਨੂੰ ਦਿਖਦੇ ਹੋਣਗੇ, ਥੱਲੇ ਰਾਮਲੀਲਾ ਵੀ ਆ। ਤੇ ਸਾਈਕਲ ਇੱਧਰ ਹੀ ਲੈ ਕੇ ਚੱਲੀਏ ਹੈਂ? ਚਲੋ ਚਲੋ ਫਿਰ ਆ ਗਿਆ ਮੈਂ ਵੀ। ਤੇ ਸਾਈਕਲ ਵੀ ਬਾਈ ਕੋਲ ਹੀ ਲੈ ਜਾਂਗੇ ਉੱਥੇ, ਤੇ ਉੱਥੇ ਹੀ ਆਪਾਂ ਟੈਂਟ ਲਾਵਾਂਗੇ ਤੇ ਬਾਅਦ ਚ ਕੋਈ ਖਾਣੇ ਦਾਣੇ ਦਾ ਦੇਖਦੇ ਆਂਗੇ ਕੀ ਬਣਦਾਗਾ। ਚਲੋ ਚਲੋ। ਟਾਈਮ ਬਾਈ 8:30 ਹੋ ਗਿਆ ਤੇ ਆਪਾਂ ਉਸੇ ਗਰਾਊਂਡ ਦੇ ਵਿੱਚ ਖੜੇ ਆਂਗੇ ਜਿੱਥੇ ਅੱਜ ਦੀ ਰਾਤ ਆਪਾਂ ਕੱਟਣੀ ਹੈਗੀ। ਉਹ ਅੱਗੇ ਹਨੇਰੇ 'ਚ ਇੱਥੋਂ ਦਿਖਦੀਆਂ ਨਹੀਂ, ਉੱਥੇ ਆਪਣੇ ਸਾਈਕਲ ਖੜੇ ਹੈਗੇ। ਤੇ ਆ ਜਿਹੜਾ ਬਾਈ ਟੈਂਟ ਟਾਲਾ ਲੱਗਿਆ ਪਿਆ, ਤੇ ਇਹ ਹੈਗੀ ਆ ਇੱਥੇ ਰਾਮਲੀਲਾ ਹੈਗੀ ਅੱਜ। ਤੇ ਆ ਕੁਰਸੀਆਂ ਕੁਰਸੀਆਂ ਲੱਗੀਆਂ ਪਈਆਂ, ਹਜੇ 10 ਵਜੇ ਕੰਮ ਚੱਲੂਗਾ, 10 ਵਜੇ ਰਾਮਲੀਲਾ ਸ਼ੁਰੂ ਹੋਊਗੀ। ਤੇ ਆਪਾਂ ਲਾਈਟਾਂ ਲੂਟਾਂ ਦਾ ਮਾੜਾ ਜਿਹਾ ਫਾਇਦਾ ਲੈ ਲਈਏ, ਉਹਦਾ ਕਰਕੇ ਹਰਪਾਲ ਵਰਗੇ ਪਰਾਤਾ ਸਾਰਾ ਕੁਝ ਇੱਥੇ ਹੀ ਚੱਕ ਲਏ। ਆਟਾ ਗੁੰਨਣ ਨੂੰ ਵੀ ਇੱਥੇ ਲਾਈਟ ਦਾ ਪ੍ਰਬੰਧ ਹੈਗਾ ਵਧੀਆ। ਹਾਂਜੀ,
ਹਾਂਜੀ।
ਕੀ ਗੱਲਬਾਤ ਹੈ? ਕਿੱਧਰ ਗਿਆ ਹਰਪਾਲ?
ਉਹ ਮਾੜਾ ਕਰ ਦੇਣਾ ਧੋਣ ਗਿਆ।
ਕਰ ਦੇਣਾ ਧੋਣ ਗਿਆ ਕਿ ਕਰ ਧੋਣ ਗਿਆ?
ਉਹ ਪਾਣੀ ਨੂੰ ਕਰ ਦੇਣਾ, ਉਹ ਧੋਣ ਨੂੰ ਗਿਆ।
ਠੀਕ ਆ। ਕੀ ਹਾਲ ਆ ਬਾਈ?
ਹੈਲੋ ਹੈਲੋ ਮਯੰਕ।
ਕੀ ਨਾਮ ਹੈ ਜੀ? ਤੇ ਰਾਮਲੀਲਾ ਇੱਥੇ ਅੱਜ? ਠੀਕ ਆ ਬਾਈ, ਠੀਕ ਆ ਜੀ।
ਉਹ ਮਾੜਾ ਪਾਵਰ ਬੈਂਕ ਚਾਰਜ ਲਾ ਦੇ ਇਹਨਾਂ ਦੇ।
ਟਾਈਮ ਬਾਈ 9:10 ਹੋ ਗਏ ਤੇ ਅੱਜ ਆਪਣੀ ਜਿਹੜੀ ਸਬਜ਼ੀ ਬਣੂਗੀ, ਗੰਢੇ ਆ ਤੇ ਆਲੂ ਆ, ਵਿੱਚ ਪੇਸਟ ਪਾਇਆਗਾ ਅਦਰਕ ਲਸਣ ਵਾਲਾ ਤੇ ਸਰੋਂ ਦਾ ਤੇਲ ਆਪਣੇ ਘਰ ਦਾ ਗਾ, ਹਰੀਆਂ ਮਿਰਚਾਂ ਤੇ ਕੁੱਕ ਸਾਹਿਬ ਹੈਗੇ ਆ ਨਿਸ਼ੂ, ਨਿਸ਼ੂ ਬਾਈ। ਹਨੇਰਾ ਗਾ ਥੋੜਾ ਜਿਹਾ, ਫੋਨ ਦੀ ਲਾਈਟ ਦਾ ਚਾਨਣ ਕਰਿਆ ਹੋਇਆਗਾ। ਬੱਲਬ ਜਿਹੜਾ ਸਾਡਾ ਚੱਲ ਨਹੀਂ ਰਿਹਾ।
ਇਲੈਕਟ੍ਰੀਸ਼ਨ ਵਾਲਾ ਮਿਸਤਰੀ ਥੋੜਾ ਜਿਹਾ ਖਰਾਬ ਆ ਜੀ।
ਕੀ ਹੋ ਗਿਆ ਬੱਲਬ ਨੂੰ ਆਪਣੇ ਨੂੰ?
ਇਹਦੇ ਅੰਦਰੋਂ ਨਾ ਜਿਹੜਾ ਬੰਦਾ ਚਲਾਉਂਦਾ ਇਹਨੂੰ, ਉਹਦੀ ਡੈਥ ਡੁੱਥ ਹੋ ਗਈ ਮੈਨੂੰ ਲੱਗਦਾ।
ਹਾਂ, ਹਾਂ, ਇਹੀ ਹੈ, ਇਹੀ ਸੀ, ਇਹੀ ਰੀਜਨ ਸੀ, ਮੈਨੂੰ ਪਹਿਲਾਂ ਪਤਾ।
ਦੇਈ ਨਮਕ ਮਿਰਚ ਦੇਈ ਓਏ।
ਵਾਹਿਗੁਰੂ। 9:45 ਦਾ ਟਾਈਮ ਹੋ ਗਿਆ ਜੀ ਤੇ ਪਹਿਲੀ ਰੋਟੀ ਆਪਣੀ ਚੁੱਲ੍ਹੇ ਤੇ ਤਵੇ ਤੇ ਹੁਣ ਚੜੀ ਹੈਗੀ। ਅੱਧਾ ਪੌਣਾ ਘੰਟਾ ਹੋਰ ਲੱਗ ਜੂਗਾ। ਤੇ ਸ਼ੁਕਰ ਆ ਹਜੇ ਥੋੜਾ ਟਾਈਮ ਰੀਲਾਂ ਵਾਲਿਆਂ ਨੇ ਡੈਕ ਨੂੰ ਬੰਦ ਕੀਤਾ ਹੋਇਆ ਹੈਗਾ, ਵੀਡੀਓ ਬਣਾਉਣ ਦਾ ਸਮਾਂ ਮਿਲ ਗਿਆ। ਤੇ ਨਹੀਂ ਤਾਂ ਬਈ ਗਾਣੇ ਬੜੇ ਉੱਚੀ ਉੱਚੀ ਚੱਲੇ ਜਾਂਦੇ ਸੀ, ਭਜਨ ਇਹਨਾਂ ਦੇ ਰਾਮਲੀਲਾ ਵਾਲੇ।
ਰਾਮਲੀਲਾ ਦਿਖਾਵਾਂਗੇ ਚੰਗਾ ਇਹਨਾਂ ਨੂੰ।
ਆਪਾਂ ਵੀ ਦੇਖਾਂਗੇ।
ਹੂੰ, ਆਪਾਂ ਨੇ ਦੇਖਣਾ ਹੀ ਦੇਖਣਾ।
ਅੱਜ ਦੀ ਵੀਡੀਓ ਜੀ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਬੜਾ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਤੇ ਕੱਲ ਨੂੰ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਸ਼੍ਰੀ ਰੀਠਾ ਸਾਹਿਬ ਦੀ ਜਰਨੀ ਦੇ ਨਾਲ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।